ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਆਲੂ ਦੀ ਚਟਪਟੀ ਸੁੱਕੀ ਮਸਾਲੇਦਾਰ ਸਬਜੀ। ਪਰੌਂਠੀਆਂ, ਪੂੜੀਆਂ, ਫੁਲਕੇ ਨਾਲ ਬਹੁਤ ਜ਼ਿਆਦਾ ਇਹ ਟੇਸਟੀ ਲੱਗਦੀ ਹੈ। ਤੇ ਮੇਰੇ ਚੈਨਲ Jaswinder di rasoi ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਟਪਟੀ ਆਲੂ ਦੀ ਸਬਜੀ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇੱਥੇ ਚਟਪਟੀ ਆਲੂ ਦੀ ਸਬਜ਼ੀ ਬਣਾਉਣ ਵਾਸਤੇ ਕੜਾਈ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਡੇਢ ਵੱਡੇ ਚਮਚ ਤੇਲ ਦੇ ਪਾ ਲਿੱਤੇ ਨੇ ਤੇ ਫਲੇਮ ਨੂੰ ਆਪਾਂ ਮੀਡੀਅਮ ਰੱਖਿਆ ਹੋਇਆ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਪਾ ਦਿੱਤਾ ਮੈਂ ਅੱਧਾ ਚਮਚ ਜੀਰਾ, ਅੱਧਾ ਚਮਚ ਰਾਈ ਦਾ ਤੇ ਨਾਲ ਹੀ ਇਸ ਦੇ ਵਿੱਚ ਹੁਣ ਪਾ ਦੇਵਾਂਗੇ ਦੋ ਪਿੰਚ ਹੀਂਗ ਪਾਊਡਰ ਦੇ। ਇਹ ਆਪਾਂ ਫਲੇਵਰ ਦੇ ਲਈ ਪਾਈਏ ਤੇ ਇਹ ਹਾਜ਼ਮੇ ਦੇ ਲਈ ਵੀ ਬਹੁਤ ਵਧੀਆ ਹੁੰਦੀ ਏ। ਤੇ ਹੁਣ ਜੀਰੇ ਤੇ ਰਾਈ ਨੂੰ ਆਪਾਂ ਤੜਕਣ ਦਵਾਂਗੇ। ਤੇਲ ਬਹੁਤ ਗਰਮ ਹੈ, ਜੀਰਾ ਰਾਈ ਬਹੁਤ ਜਲਦੀ ਤੜਕਿਆ ਜਾਣਾ ਹੈ। ਜੀਰਾ ਤੇ ਰਾਈ ਜਿਵੇਂ ਹੀ ਤੜਕ ਜਾਏਗਾ, ਇਸ ਦੇ ਵਿੱਚ ਬਾਰਾਂ ਤੋਂ ਪੰਦਰਾਂ ਕਲੀਆਂ ਲਸਣ ਦੀਆਂ ਬਰੀਕ ਬਰੀਕ ਕੱਟੀਆਂ ਹੋਈਆਂ ਪਾ ਲਵਾਂਗੇ ਤੇ ਇਸ ਨੂੰ ਲਾਈਟ ਬਰਾਊਨ ਜਿਹਾ ਹੋਣ ਦਵਾਂਗੇ। ਤੇ ਨਾਲ ਹੀ ਇੱਥੇ ਇੱਕ ਸਾਈਡ ਤੇ ਮੈਂ ਇੱਕ ਪਿਆਜ਼ ਬਰੀਕ ਬਰੀਕ ਕੱਟ ਲਿੱਤਾ ਹੋਇਆ ਹੈ, ਇੱਕ ਟਮਾਟਰ ਕੱਟ ਲਿੱਤਾ ਹੋਇਆ ਬਰੀਕ ਬਰੀਕ, ਨਾਲ ਹੀ ਦੋ ਹਰੀਆਂ ਮਿਰਚਾਂ ਕੁੜੱਤਣ ਦੇ ਲਈ ਕੱਟ ਲਿੱਤੀਆਂ ਹੋਈਆਂ ਨੇ। ਤੇ ਜਿਹੜਾ ਲਸਣ ਹੈਗਾ ਦੇਖੋ ਲਾਈਟ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੋਇਆ। ਬਹੁਤ ਹੀ ਜ਼ਿਆਦਾ ਸੌਖੀ ਇਹ ਸਬਜ਼ੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਹੈ। ਤੇ ਜਿਵੇਂ ਹੀ ਲਸਣ ਬਰਾਊਨ ਹੋ ਜਾਏਗਾ ਤੇ ਇਸ ਦੇ ਵਿੱਚ ਹੁਣ ਪਿਆਜ਼ ਪਾ ਦਿੱਤਾ ਹੈ ਤੇ ਪਿਆਜ਼ ਨੂੰ ਵੀ ਲਾਈਟ ਬਰਾਊਨ ਜਿਹਾ ਕਲਰ ਆਉਣ ਤੱਕ ਭੁੰਨ ਲਵਾਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੇਗੀ। ਤੇ ਮੈਨੂੰ ਉਮੀਦ ਹੈ ਕਿ ਜੇ ਤੁਸੀਂ ਇੱਕ ਵਾਰੀ ਇਹ ਸਬਜ਼ੀ ਬਣਾ ਲਈ ਤਾਂ ਤੁਹਾਡਾ ਦੁਬਾਰਾ ਵੀ ਮਨ ਕਰੇਗਾ ਕਿ ਇਹ ਸਬਜ਼ੀ ਫਿਰ ਤੋਂ ਬਾਰ-ਬਾਰ ਬਣਾਈਏ, ਕਿਉਂਕਿ ਇਹ ਸੌਖੀ ਵੀ ਹੈ ਤੇ ਨਾਲ ਸਵਾਦ ਵੀ ਹੈ। ਇਸ ਨੂੰ ਬਣਾਉਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਤੁਸੀਂ ਦੇਖੋ ਇੱਥੇ ਜਿਹੜੇ ਪਿਆਜ਼ ਹੈਗੇ ਨੇ ਲਾਈਟ ਬਰਾਊਨ ਹੋਣੇ ਸ਼ੁਰੂ ਹੋ ਗਏ ਹੋਏ ਨੇ। ਤੇ ਜਿਵੇਂ ਹੀ ਪਿਆਜ਼ ਜਿਹੜੇ ਹੈਗੇ ਨੇ ਲਾਈਟ ਬਰਾਊਨ ਹੋ ਜਾਣਗੇ, ਇਸ ਦੇ ਵਿੱਚ ਜਿਹੜਾ ਟਮਾਟਰ ਕੱਟ ਕੇ ਰੱਖਿਆ ਹੋਇਆ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਨੇ ਇਹ ਪਾ ਦੇਵਾਂਗੇ। ਜੇ ਤੁਸੀਂ ਸਬਜ਼ੀ ਜ਼ਿਆਦਾ ਸਪਾਈਸੀ ਖਾਣੀ ਹੈ ਤਾਂ ਫਿਰ ਹਰੀਆਂ ਮਿਰਚਾਂ ਦੀ ਵਰਤੋਂ ਹੋਰ ਕਰ ਲੈਣਾ। ਮੈਂ ਇੱਥੇ ਦੋ ਹਰੀਆਂ ਮਿਰਚਾਂ ਦੀ ਵਰਤੋਂ ਕੀਤੀ ਹੈ। ਤੇ ਹੁਣ ਇਸ ਦੇ ਵਿੱਚ ਅੱਧਾ ਚਮਚ ਮੈਂ ਨਮਕ ਦਾ ਪਾ ਦਿੱਤਾ ਹੈ, ਅੱਧਾ ਚਮਚ ਹਲਦੀ ਪਾਊਡਰ ਪਾ ਦਿੱਤਾ ਹੈ, ਅੱਧਾ ਚਮਚ ਹੁਣ ਕਸ਼ਮੀਰੀ ਲਾਲ ਮਿਰਚ ਵੀ ਪਾ ਦੇਵਾਂਗੇ ਰੰਗਤ ਦੇ ਵਾਸਤੇ। ਤੇ ਨਾਲ ਹੀ ਇੱਥੇ ਚਮਚ ਦਾ ਚੌਥਾ ਹਿੱਸਾ ਸੁੱਕੇ ਧਨੀਏ ਦਾ ਪਾਊਡਰ ਪਾ ਦੇਵਾਂਗੇ। ਬਾਕੀ ਦਾ ਸੁੱਕੇ ਧਨੀਏ ਦਾ ਪਾਊਡਰ ਆਪਾਂ ਬਾਅਦ ਵਿੱਚੋਂ ਪਾਵਾਂਗੇ, ਹਜੇ ਥੋੜਾ ਜਿਹਾ ਹੀ ਪਾਵਾਂਗੇ ਇਸ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਉਦੋਂ ਤੱਕ ਚੰਗੀ ਤਰ੍ਹਾਂ ਭੁੰਨ ਲੈਣਾ ਜਦੋਂ ਤੱਕ ਕਿ ਜਿਹੜੇ ਟਮਾਟਰ ਹੈਗੇ ਨੇ ਸੌਫਟ ਨਹੀਂ ਹੋ ਜਾਂਦੇ। ਟਮਾਟਰ ਵੀ ਸੌਫਟ ਹੋ ਜਾਣਗੇ ਤੇ ਜਿਹੜੇ ਆਪਾਂ ਮਸਾਲੇ ਪਾਏ ਨੇ ਉਹਨਾਂ ਦਾ ਕੱਚਾਪਨ ਵੀ ਦੂਰ ਹੋ ਜਾਏਗਾ।
ਮਸਾਲੇ ਨੂੰ ਵਿੱਚ ਵਿੱਚ ਦੀ ਹਿਲਾਉਂਦੇ ਹੋਏ ਭੁੰਨਦੇ ਜਾਣਾ। ਤੇ ਤੁਸੀਂ ਦੇਖੋ, ਜਿਹੜੇ ਟਮਾਟਰ ਹੈਗੇ ਨੇ ਇੱਥੇ ਹਲਕੇ ਹਲਕੇ ਜਿਹੇ ਸੌਫਟ ਹੋਣੇ ਸ਼ੁਰੂ ਹੋ ਗਏ ਹੋਏ ਨੇ। ਥੋੜਾ ਜਿਹਾ ਹੋਰ ਭੁੰਨ ਲਵਾਂਗੇ ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਹੋਰ ਸੌਫਟ ਹੋ ਜਾਣ। ਤੇ ਤੁਸੀਂ ਦੇਖੋ, ਹੁਣ ਇੱਥੇ ਟਮਾਟਰ ਜਿਹੜੇ ਹੈਗੇ ਨੇ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਨੇ ਤੇ ਥੋੜਾ ਜਿਹਾ ਸੁੱਕਾ ਧਨੀਆ ਪਾਊਡਰ, ਮਤਲਬ ਕਿ ਚਮਚ ਦਾ ਚੌਥਾ ਹਿੱਸਾ ਸੁੱਕੇ ਧਨੀਏ ਦਾ ਪਾਊਡਰ ਹੋਰ ਪਾ ਲੈਂਦੇ ਆ। ਨਾਲ ਹੀ ਅੱਧਾ ਚਮਚ ਇੱਥੇ ਮੈਂ ਗਰਮ ਮਸਾਲਾ ਪਾਇਆ ਤੇ ਅੱਧਾ ਚਮਚ ਅਮਚੂਰ ਪਾਊਡਰ, ਸਬਜ਼ੀ ਨੂੰ ਚਟਪਟਾ ਜਿਹਾ ਬਣਾਉਣ ਵਾਸਤੇ। ਨਾਲ ਹੀ ਇੱਥੇ ਹਰੇ ਧਨੀਏ ਦਾ ਇਸਤੇਮਾਲ ਵੀ ਕੀਤਾ, ਇਹ ਵੀ ਮੈਂ ਬਰੀਕ ਬਰੀਕ ਕੱਟ ਕੇ ਪਹਿਲਾਂ ਹੀ ਰੱਖ ਲਿਆ ਹੋਇਆ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ ਮਿਕਸ ਹੀ ਕਰਨਾ ਹੈ। ਇੱਕ ਸਾਈਡ ਤੇ ਮੈਂ ਦੋ ਵੱਡੇ ਸਾਈਜ਼ ਦੇ ਜਿਹੜੇ ਆਲੂ ਹੈਗੇ ਨੇ ਉਹਨਾਂ ਨੂੰ ਉਬਾਲ ਕੇ, ਠੰਡਾ ਕਰਕੇ, ਛਿੱਲ ਕੇ, ਕੱਟ ਕੇ ਰੱਖ ਲਿੱਤਾ ਹੋਇਆ ਸੀ। ਆਲੂ ਜਿਹੜੇ ਹੈਗੇ ਨੇ ਇਸ ਤਰੀਕੇ ਦੇ ਨਾਲ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿੱਤੇ ਹੋਏ ਨੇ। ਆਪਾਂ ਇੱਥੇ ਬੋਇਲ ਕੀਤੇ ਹੋਏ ਆਲੂਆਂ ਦਾ ਹੀ ਇਸਤੇਮਾਲ ਕਰਨਾ ਹੈ। ਇਹ ਦੋ ਵੱਡੇ ਸਾਈਜ਼ ਦੇ ਆਲੂ ਹੈਗੇ ਨੇ ਜਿਨ੍ਹਾਂ ਨੂੰ ਮੈਂ ਬੋਇਲ ਕਰਕੇ ਕੱਟਿਆ। ਤੇ ਹੁਣ ਇਹਨਾਂ ਨੂੰ ਦੋ ਕੁ ਮਿੰਟ ਤੱਕ ਇਸ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਤੁਸੀਂ ਦੇਖੋ, ਇਹ ਕਿੰਨੀ ਹੀ ਜ਼ਿਆਦਾ ਸੌਖੀ ਰੈਸਪੀ ਹੈ ਤੇ ਇਹ ਸਬਜ਼ੀ ਜਿਹੜੀ ਹੈਗੀ ਏ ਇਸ ਦੀ ਰੰਗਤ ਦੇਖੋ ਕਿੰਨੀ ਜ਼ਿਆਦਾ ਵਧੀਆ ਆਈ ਏ। ਪੂੜੀਆਂ, ਫੁਲਕੇ, ਪਰੌਂਠਿਆਂ ਦੇ ਨਾਲ ਖਾਓ, ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਏ। ਤੇ ਦੇਖੋ, ਕਿੰਨੇ ਘੱਟ ਟਾਈਮ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ ਏ। ਦੋ ਮਿੰਟ ਹੋ ਗਏ ਹੋਏ ਨੇ, ਗੈਸ ਦੀ ਫਲੇਮ ਮੈਂ ਇੱਥੇ ਬੰਦ ਕਰ ਦਿੱਤੀ ਏ। ਬਹੁਤ ਹੀ ਚਟਪਟੀ ਮਸਾਲੇਦਾਰ ਸੁੱਕੀ ਆਲੂ ਦੀ ਸਬਜ਼ੀ ਇੱਥੇ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਹ ਹੁਣ ਸਰਵ ਹੋਣ ਦੇ ਲਈ ਰੈਡੀ ਏ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣੀ ਏ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।